ਬਟਾਲਾ ਦੇ ਇੱਕ ਸਕੂਲ ਦੀ ਬਾਰਾਂ ਸਾਲ ਦੀ ਵਿਦਿਆਰਥਣ ਦੇ ਨਾਲ ਜਬਰ ਜਨਾਹ ਹੋਣ ਦੀ ਦਿਲ ਕੰਬਾਊ ਘਟਨਾ ਸਾਹਮਣੇ ਆਈ ਹੈ। ਨਾਬਾਲਗ ਵਿਦਿਆਰਥਣ ਦੇ ਨਾਲ ਕੁਕਰਮ ਕਰਨ ਵਾਲਾ ਸਕੂਲ ਦਾ ਸੁਪਰੀਡੈਂਟ ਹੀ ਨਿਕਲਿਆ। ਉਕਤ ਮਾਮਲੇ ਦੇ ਸੰਬੰਧ ਦੇ ਵਿੱਚ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀ ਸੁਪਰੀਡੈਂਟ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਲਲਿਤ ਕੁਮਾਰ ਨੇ ਦੱਸਿਆ ਕਿ ਗੁਰਦਾਸਪੁਰ ਦੀ ਰਹਿਣ ਵਾਲੀ ਬਾਰਾਂ ਸਾਲਾਂ ਦੀ ਵਿਦਿਆਰਥਣ ਬਟਾਲਾ ਦੇ ਇੱਕ ਸਕੂਲ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਸੀ ਅਤੇ ਉਸ ਦੇ ਕਮਰੇ ਦੇ ਵਿੱਚ ਇੱਕ ਹੋਰ ਵਿਦਿਆਰਥਣ ਉਸ ਦੇ ਨਾਲ ਰਹਿੰਦੀ ਸੀ। ਉਹਨਾਂ ਦੱਸਿਆ ਕਿ ਪੀੜਤ ਵਿਦਿਆਰਥਣ ਨੂੰ ਸਿਰ ਦਰਦ ਹੋ ਰਿਹਾ ਸੀ ਅਤੇ ਉਸਨੇ ਸਕੂਲ ਦੀ ਮੈਡਮ ਦੇ ਕੋਲੋਂ ਸਿਰ ਦਰਦ ਦੀ ਗੋਲੀ ਲਈ ਤੇ ਗੋਲੀ ਖਾਣ ਤੋਂ ਬਾਅਦ ਉਹ ਸੌਂ ਗਈ। ਜਦ ਉਸਨੇ ਉੱਠ ਕੇ ਦੇਖਿਆ ਤਾਂ ਉਸਦੇ ਕਮਰੇ ਦੇ ਵਿੱਚੋਂ ਉਹਨਾਂ ਦੇ ਸਕੂਲ ਦਾ ਸੁਪਰੀਡੈਂਟ ਉਸਦੇ ਕਮਰੇ ਚੋਂ ਬਾਹਰ ਭੱਜ ਗਿਆ ਅਤੇ ਉਸ ਤੋਂ ਬਾਅਦ ਉਸਦੇ ਮਾਪਿਆਂ ਨੇ ਉਸਦਾ ਮੈਡੀਕਲ ਕਰਵਾਇਆ ਤਾਂ ਜਬਰ ਜਨਾਹ ਦੀ ਗੱਲ ਸਾਹਮਣੇ ਆਈ। ਉਧਰ ਮੈਡੀਕਲ ਤੋਂ ਬਾਅਦ ਲੜਕੀ ਅਤੇ ਉਸਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਟਾਲਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਆਰੋਪੀ ਸੁਪਰੀਡੈਂਟ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਆਰੋਪੀ ਨੇ ਖੁਦ ਤੇ ਲੱਗੇ ਆਰੋਪਾਂ ਨੂੰ ਨਕਾਰਿਆ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਸ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ।
वहाँ पे लागतबाजी चल रही है स्कूल में, तो अननेसेसरी नाम डाल के मुझे फंसाया गया है।
कौन फंसा रहा है आपको?
सर, हमारे वहीं पे ही हमारा जो है एक असिस्टेंट है, जिसने पहले भी इस तरह की करतूतें कर चुका है, जिसकी मेरे पास में रिकॉर्डिंग भी है, बच्चों को बरगलाना, उनको गुमराह करना कि मेरे खिलाफ गलत बोलो, मेरे खिलाफ गलत बोलो, मेरे खिलाफ गलत बयान दो। इसी कड़ी में वो चीज़ें पहले सॉर्ट आउट हो चुकी हैं, इसी कड़ी में ये एक कड़ी और जुड़ी हुई है। सर, ये तो एविडेंस बोलेंगे, अब कोई बोलने वाले को तो मैं नहीं मना कर सकता, ये तो एविडेंस बोलेंगे कि मैंने करा है कि नहीं करा, क्योंकि हमारे हॉस्टल में
आप क्या जो
आप क्या चाहते हैं?
ऑलरेडी हमारे हॉस्टल में ऑलरेडी वार्डन है। मेरा काम हॉस्टल का जाने का नहीं है, वार्डन फुल रिस्पॉन्सिबल है हॉस्टल की। हॉस्टल कैमरों में लगा हुआ है, कौन अंदर जा रहा है, कौन आ रहा है। मेरा ऑफिस अलग है, जिससे मेरा कोई मतलब ही नहीं है।
आप क्या जॉब करते हो वहाँ पे?
मैं सुपरिटेंडेंट हूँ।
हॉस्टल का सुप्रिटेंडेंट हो आप?
नहीं नहीं, स्कूल का।
ਉੱਥੇ ਇਸ ਮਾਮਲੇ ਨੂੰ ਲੈ ਕੇ ਬਟਾਲਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਇੱਕ ਕੱਲ੍ਹ ਨਾ ਆਪਣੇ ਸਕੂਲ 'ਚ ਇੱਕ ਲੜਕੀ ਪੜ੍ਹਦੀ ਆ, ਉਹਨੂੰ ਪ੍ਰੋਬਲਮ ਆਈ ਥੋੜ੍ਹੀ ਜਿਹੀ ਅਤੇ ਉਹਨੂੰ ਲੈ ਕੇ ਗਏ ਉੱਥੋਂ ਦੇ ਵਾਰਡਨ ਵਗੈਰਾ ਹੀ ਸਿਵਲ ਹਸਪਤਾਲ। ਉਹਨੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਓ, ਜਦ ਕਿ ਉਹਨਾਂ ਨੂੰ ਡਾਕਟਰ ਨੇ ਚੈੱਕ ਕੀਤਾ, ਉਹਨੂੰ ਪ੍ਰੋਬਲਮ ਆਈ, ਸਾਡੇ ਕੋਲ ਆਈ ਹੈ ਕੱਲ੍ਹ, ਲੈ ਕੇ ਕੇਸ ਰਜਿਸਟਰ ਕੀਤਾ ਵੀ ਤਿੰਨ ਸੌ ਛਿਹੱਤਰ ਦਾ।
ਸਰ, ਇਹ ਹੋਸਟਲ ਤੁਸੀਂ ਇਹ ਥੋੜ੍ਹਾ ਦੱਸ ਦਿਓ ਕੀ ਹੈ? ਲੜਕੀ
ਇਹ ਹੋਸਟਲ 'ਚ ਰਹਿੰਦੀ ਸੀ ਲੜਕੀ।
ਸਰ, ਇਹ ਜਿਹੜਾ ਰੇਪ ਦੇ ਅਹ, ਹੋਇਆ ਜਿਹੜਾ ਮਾਮਲਾ ਦਰਜ, ਉਹ ਕਿਹਦੇ ਖਿਲਾਫ ਹੋਇਆ?
ਅਜੀਤ ਤੇ।
ਕੌਣ ਨੇ ਸਰ?
ਇਸੇ ਸਟੂਡੈਂਟ ਨੇ ਜੀ, ਅਜੀਤ ਸਨ ਆਫ ਕੋਮਲ।
ਸਕੂਲ ਦੇ ਵਿੱਚ ਜੌਬ ਕਰਦੇ ਸਰ? ਅਹ, ਅਹ, ਉਹਦੇ ਚ ਅਰੈਸਟ ਕੋਈ?
ਬਿਲਕੁਲ ਜੀ, ਅਰੈਸਟ ਹੈ ਬੰਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਬਟਾਲਾ ਦੇ ਇੱਕ ਸਕੂਲ ਦੀ ਬਾਰਾਂ ਸਾਲ ਦੀ ਵਿਦਿਆਰਥਣ ਦੇ ਨਾਲ ਜਬਰ ਜਨਾਹ ਹੋਣ ਦੀ ਦਿਲ ਕੰਬਾਊ ਘਟਨਾ ਸਾਹਮਣੇ ਆਈ ਹੈ। ਨਾਬਾਲਗ ਵਿਦਿਆਰਥਣ ਦੇ ਨਾਲ ਕੁਕਰਮ ਕਰਨ ਵਾਲਾ ਸਕੂਲ ਦਾ ਸੁਪਰੀਡੈਂਡੈਂਟ ਹੀ ਨਿਕਲਿਆ। ਉਕਤ ਮਾਮਲੇ ਦੇ ਸੰਬੰਧ ਦੇ ਵਿੱਚ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਆਰੋਪੀ ਸੁਪਰੀਡੈਂਡੈਂਟ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਲਲਿਤ ਕੁਮਾਰ ਨੇ ਦੱਸਿਆ ਕਿ ਗੁਰਦਾਸਪੁਰ ਦੀ ਰਹਿਣ ਵਾਲੀ ਬਾਰਾਂ ਸਾਲਾਂ ਦੀ ਵਿਦਿਆਰਥਣ ਬਟਾਲਾ ਦੇ ਇੱਕ ਸਕੂਲ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਸੀ ਅਤੇ ਉਸ ਦੇ ਕਮਰੇ ਦੇ ਵਿੱਚ ਇੱਕ ਹੋਰ ਵਿਦਿਆਰਥਣ ਉਸ ਦੇ ਨਾਲ ਰਹਿੰਦੀ ਸੀ। ਉਹਨਾਂ ਦੱਸਿਆ ਕਿ ਪੀੜਤ ਵਿਦਿਆਰਥਣ ਨੂੰ ਸਿਰ ਦਰਦ ਹੋ ਰਿਹਾ ਸੀ ਅਤੇ ਉਸਨੇ ਸਕੂਲ ਦੀ ਮੈਡਮ ਦੇ ਕੋਲੋਂ ਸਿਰ ਦਰਦ ਦੀ ਗੋਲੀ ਲਈ ਤੇ ਗੋਲੀ ਖਾਣ ਤੋਂ ਬਾਅਦ ਉਹ ਸੌਂ ਗਈ। ਜਦ ਉਸਨੇ ਉੱਠ ਕੇ ਦੇਖਿਆ ਤਾਂ ਉਸਦੇ ਕਮਰੇ ਦੇ ਵਿੱਚੋਂ ਉਹਨਾਂ ਦੇ ਸਕੂਲ ਦਾ ਸੁਪਰੀਡੈਂਡੈਂਟ ਉਸਦੇ ਕਮਰੇ ਚੋਂ ਬਾਹਰ ਭੱਜ ਗਿਆ ਅਤੇ ਉਸ ਤੋਂ ਬਾਅਦ ਉਸਦੇ ਮਾਪਿਆਂ ਨੇ ਉਸਦਾ ਮੈਡੀਕਲ ਕਰਵਾਇਆ ਤਾਂ ਜਬਰ ਜਨਾਹ ਦੀ ਗੱਲ ਸਾਹਮਣੇ ਆਈ। ਉਧਰ ਮੈਡੀਕਲ ਤੋਂ ਬਾਅਦ ਲੜਕੀ ਅਤੇ ਉਸਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਟਾਲਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਆਰੋਪੀ ਸੁਪਰੀਡੈਂਡੈਂਟ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਆਰੋਪੀ ਨੇ ਖੁਦ ਤੇ ਲੱਗੇ ਆਰੋਪਾਂ ਨੂੰ ਨਕਾਰਿਆ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਸ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ।
वहाँ पे लागतबाजी चल रही है स्कूल में, तो अननेसरी नाम डाल के मुझे फंसाया गया है।
कौन फंसा रहा है आपको?
सर, हमारे वहीं पे ही हमारा जो है एक असिस्टेंट है, जिसने पहले भी इस तरह की करतूतें कर चुका है, जिसकी मेरे पास में रिकॉर्डिंग भी है। बच्चों को बरगलाना, उनको गुमराह करना कि मेरे खिलाफ गलत बोलो, मेरे खिलाफ गलत बोलो, मेरे खिलाफ गलत बयान दो। इसी कड़ी में वो चीज़ें पहले सॉर्ट आउट हो चुकी हैं, इसी कड़ी में ये एक कड़ी और जुड़ी हुई है। सर, ये तो एविडेंस बोलेंगे, अब कोई बोलने वाले को तो मैं नहीं मना कर सकता, ये तो एविडेंस बोलेंगे कि मैंने करा है कि नहीं करा, क्योंकि हमारे हॉस्टल में
आप क्या जो
आप क्या चाहते हैं?
ऑलरेडी हमारे हॉस्टल में ऑलरेडी वार्डन है। मेरा काम हॉस्टल का जाने का नहीं है, वार्डन फुल रिस्पॉन्सिबल है हॉस्टल की। हॉस्टल कैमरों में लगा हुआ है, कौन अंदर जा रहा है, कौन आ रहा है। मेरा ऑफिस अलग है, जिससे मेरा कोई मतलब ही नहीं है।
आप क्या जॉब करते हो वहाँ पे?
मैं सुपरिटेंडेंट।
हॉस्टल का सुप्रिटेंडेंट हो आप?
नहीं नहीं, स्कूल का।
ਉੱਥੇ ਇਸ ਮਾਮਲੇ ਨੂੰ ਲੈ ਕੇ ਬਟਾਲਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਇਹ ਕੱਲ੍ਹ ਨਾ ਆਪਣੇ ਸਕੂਲ 'ਚ ਇੱਕ ਲੜਕੀ ਪੜ੍ਹਦੀ ਆ, ਉਹਨੂੰ ਪ੍ਰੋਬਲਮ ਆਈ ਥੋੜ੍ਹੀ ਜਿਹੀ ਅਤੇ ਉਹਨੂੰ ਲੈ ਕੇ ਗਏ ਉੱਥੋਂ ਦੇ ਵਾਰਡਨ ਵਗੈਰਾ ਹੀ ਸਿਵਲ ਹਸਪਤਾਲ। ਉਹਨੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਓ, ਜਦ ਕਿ ਉਹਨੂੰ ਡਾਕਟਰ ਨੇ ਚੈੱਕ ਕੀਤਾ, ਉਹਨੂੰ ਪ੍ਰੋਬਲਮ ਆਈ, ਸਾਡੇ ਕੋਲ ਆਈ ਹੈ ਕੱਲ੍ਹ, ਲੈ ਕੇ ਕੇਸ ਰਜਿਸਟਰ ਕੀਤਾ ਹੋਇਆ ਤਿੰਨ ਸੌ ਛਿਹੱਤਰ ਦਾ।
ਸਰ, ਇਹ ਹੋਸਟਲ ਤੁਸੀਂ ਇਹ ਥੋੜ੍ਹਾ ਦੱਸ ਦਿਓ ਕੀ ਹੈ? ਲੜਕੀ
ਇਹ ਹੋਸਟਲ 'ਚ ਰਹਿੰਦੀ ਸੀ ਲੜਕੀ।
ਸਰ, ਇਹ ਜਿਹੜਾ ਰੇਪ ਦੇ ਅਹ, ਹੋਇਆ ਜਿਹੜਾ ਮਾਮਲਾ ਦਰਜ, ਉਹ ਕਿਹਦੇ ਖਿਲਾਫ ਹੋਇਆ?
ਅਜੀਤ ਤੇ।
ਕੌਣ ਨੇ ਸਰ?
ਇਸੇ ਸਟੂਡੈਂਟ ਨੇ ਜੀ, ਅਜੀਤ ਸਨ ਆਫ ਕੋਮਲ।
ਸਕੂਲ ਦੇ ਵਿੱਚ ਜੌਬ ਕਰਦੇ ਸਰ। ਉਹਦੇ ਚ ਅਰੈਸਟ ਕੋਈ?
ਬਿਲਕੁਲ ਜੀ, ਅਰੈਸਟ ਹੈ ਬੰਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।